तुझे अपने गम से मतलब, मुझे गम है दूसरों का, तेरे सामने नशेमन, मेरे सामने चमन है। ਨਸ਼ੇਮਨ ਹੁੰਦਾ ਆਪਦਾ ਘਰ, ਆਪਦੀ ਪ੍ਰਾਪਰਟੀ, ਆਪਦੀ ਜਾਇਦਾਦ, ਆਪਦਾ ਬੰਗਲਾ, ਆਪਦੀਆਂ ਗੱਡੀਆਂ ਵਧਾਉਣ ਦੇ ਉਪਰਾਲੇ ਕਰਨੇ ਔਰ ਗੁਲਸ਼ਨ ਲਈ ਕੰਮ ਕਰਨਾ, ਨਸ਼ੇਮਨ ਨੂੰ ਹੱਥ ਛੱਡ ਕੇ ਆਮ ਲੋਕਾਂ ਦੀ ਬਿਹਤਰੀ ਲਈ ਕੰਮ ਕਰਨਾ, ਲੋੜਵੰਦਾਂ ਦੇ ਕੰਮ ਆਉਣਾ, ਬੇਸਹਾਰਾ ਲੋਕਾਂ ਦੇ ਕੰਮ ਆਉਣਾ, ਯਤੀਮਾਂ ਦੇ ਕੰਮ ਆਉਣਾ, ਵਿਧਵਾਵਾਂ ਦੇ ਕੰਮ ਆਉਣਾ, ਸਮਾਜ ਦੇ ਉਹਨਾਂ ਲੋਕਾਂ ਦੇ ਕੰਮ ਆਉਣਾ ਜਿਹੜੇ ਕਿਸੇ ਨਾ ਕਿਸੇ ਕਾਰਨਾਂ ਕਰਕੇ ਪਿੱਛੇ ਰਹਿ ਗਏ। ਇਹ ਉਹਨਾਂ ਲੋਕਾਂ ਦੇ ਹਿੱਸੇ 'ਚ ਹੀ ਆਉਂਦਾ ਹੈ ਜਿਨ੍ਹਾਂ ਨੂੰ ਉੱਪਰ ਵਾਲਾ ਕਬੂਲ ਕਰਦਾ ਹੈ ਔਰ ਉੱਪਰ ਵਾਲਾ ਤੌਫੀਕ ਦਿੰਦਾ ਹੈ। ਤਾਂ ਮੈਂ ਸਮਝਦਾ ਹਾਂ ਕਿ ਪੂਰੀ ਟੀਮ ਜਿਹੜੀ ਹੈ, ਗੁਰਪ੍ਰੀਤ ਜੀ ਦੀ ਰਹਿਨੁਮਾਈ 'ਚ ਜਿਹੜਾ ਇਹ ਸ਼ਲਾਘਾਯੋਗ ਕੰਮ ਕਰਦੀ ਹੈ, ਇਹਦੇ ਲਈ ਬਹੁਤ ਹੀ ਸਾਰੀ ਟੀਮ ਵਧਾਈ ਦੀ ਪਾਤਰ ਹੈ, ਖਾਸ ਕਰਕੇ ਗੁਰਪ੍ਰੀਤ ਜੀ। ਤੇ ਮੈਂ ਫਿਰ ਦੁਆ ਕਰਦਾ ਕਿ ਰੱਬ ਇਹਨਾਂ ਨੂੰ ਹੋਰ ਜ਼ਿਆਦਾ ਵੱਧ ਚੜ੍ਹ ਕੇ ਸਮਾਜ ਸੇਵਾ ਕਰਨ ਦੀ ਸਮੱਤ ਬਖਸ਼ੇ।
ਵਧਾਈ ਦੇਣੀ ਚਾਹੁੰਦਾ ਇਸ ਨਗਰ ਨੂੰ, ਇਸ ਨਗਰ ਦੀ ਜਿਹੜੀ ਇਹਨਾਂ ਦੀ ਕਲੱਬ ਆ, ਇਸ ਕਲੱਬ ਨੂੰ ਔਰ ਇਸ ਕਲੱਬ ਦੇ ਜਿਹੜੇ ਮੁਖੀ ਨੇ ਮੇਰੇ ਛੋਟੇ ਭਰਾ ਗੁਰਪ੍ਰੀਤ, ਆਸਟ੍ਰੇਲੀਆ ਤੋਂ ਆਏ ਨੇ, ਇਹਨਾਂ ਦੇ ਨਾਲ ਬਾਈ ਸੀਪਾ ਤੇ ਬਾਈ ਪ੍ਰਦੀਪ ਇਹਨਾਂ ਦੇ ਕਲੱਬ ਦੇ ਮੈਂਬਰ ਨੇ ਤੇ ਸਾਡੇ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਨਿਰਮਲ ਸਿੰਘ ਜੀ ਸੰਗਾਲੀ ਸਾਡੇ ਵੱਡੇ ਭਰਾ ਔਰ ਸਰਪੰਚ ਦੇਵ ਜੀ ਮੇਰੇ ਨਾਲ ਖੜ੍ਹੇ ਸੱਜੇ ਪਾਸੇ। ਸੋ ਇਹਨਾਂ ਦੀ ਟੀਮ ਨੇ ਜਿਹੜਾ ਇਹ ਉਪਰਾਲਾ ਕੀਤਾ, ਮੈਂ ਇਹਨਾਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈ ਪੇਸ਼ ਕਰਦਾ ਕਿ ਇਹਨਾਂ ਨੇ ਜਿਹੜੇ ਸੱਤ ਧੀਆਂ ਦੇ ਅੱਜ ਘਰ ਵਸਾਏ ਨੇ, ਉਹਨਾਂ ਨੂੰ ਜ਼ਰੂਰਤ ਦੇ ਮੁਤਾਬਕ ਉਹਨਾਂ ਨੂੰ ਸਾਰਾ ਸਮਾਨ, ਉਹਨਾਂ ਨੂੰ ਪੇਟੀਆਂ, ਅਲਮਾਰੀਆਂ, ਵਾਸ਼ਿੰਗ ਮਸ਼ੀਨਾਂ, ਫਰਿੱਜਾਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਨੇ। ਔਰ ਇਹਨਾਂ ਨੇ ਇੱਕ ਸੇਧ ਦਿੱਤੀ ਆ ਕਿ ਪੰਜਾਬ ਦਾ ਜਿਹੜਾ ਨੌਜਵਾਨ ਆ, ਜੇ ਉਹ ਕੋਈ ਵੀ ਲੋਕ ਭਲਾਈ ਦਾ ਕੰਮ ਕਰਨਾ ਚਾਹਵੇ ਤਾਂ ਉਹ ਕੀਤਾ ਜਾ ਸਕਦਾ।
ਨਿਰਮਲਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਲੇਰਕੋਟਲਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਦੇਖੋ ਜੀ, ਇਹ ਨੌਜਵਾਨਾਂ ਵੱਲੋਂ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸਮਰਪਿਤ NRI club ਵੱਲੋਂ ਚੌਥਾ ਸਾਲਾਨਾ ਸਮਾਗਮ, ਸੱਤ ਜ਼ਰੂਰਤਮੰਦ ਲੜਕੀਆਂ ਦੇ ਸਮੂਹ ਆਨੰਦ ਕਾਰਜ ਅਤੇ ਖੂਨਦਾਨ ਕੈਂਪ ਲਗਾਇਆ ਗਿਆ ਜੀ। ਮੈਂ ਸਾਰੇ ਪੰਜਾਬ ਦੇ NRI ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਆਪੋ ਆਪਣੇ ਪਿੰਡ 'ਚ ਸਹਿਯੋਗ ਦੇਵੋ, ਤਾਂ ਜੋ ਉਰੇ ਵਾਲੇ ਜਿਹੜੇ ਲੋਕ ਪੰਜਾਬ ਵਿੱਚ ਰਹਿੰਦੇ ਨੇ, ਉਹਨਾਂ ਦਾ ਸਹਾਰਾ ਬਣ ਸਕੋ ਅਤੇ ਪੰਜਾਬ ਦਾ ਨਾਂ ਰੋਸ਼ਨ ਕਰ ਸਕੋ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਸਾਰੇ ਆਸਟ੍ਰੇਲੀਆ ਤੋਂ ਆ, ਸਾਡਾ NRI club ਆ। ਮੇਰੇ ਨਾਲ ਖੜ੍ਹੇ ਨੇ ਸੁਖਦੀਪ ਵੜਿੰਗ ਤੇ ਪ੍ਰਦੀਪ ਚਾਂਗਲੀ ਤੇ ਵਿੱਕੀ ਕਾਤਰੋਂ, ਤੇ ਅਸੀਂ ਆਸਟ੍ਰੇਲੀਆ ਰਹਿੰਦੇ ਹਾਂ ਜੀ। ਸਾਡਾ ਪਹਿਲਾਂ ਅਸੀਂ ਇੱਥੇ ਕਬੱਡੀ ਦੀਆਂ ਗੇਮਾਂ ਕਰਾਉਂਦੇ ਸੀ ਮੈਂ ਜਦੋਂ ਇੰਡੀਆ ਦੀ, ਤੇ ਅਸੀਂ ਫਿਰ ਜਦੋਂ ਮੈਂ ਪਹਿਲੀ ਵਾਰੀ ਆਉਣ ਦਾ ਇੰਡੀਆ ਵਿਚਾਰ ਕਰਿਆ ਤਾਂ ਮੈਂ ਨਾਲ ਕਬੱਡੀ ਕੱਪ ਦੀ ਸੋਚ ਰੱਖੀ। ਤਾਂ ਨਾਲ ਕਬੱਡੀ ਕੱਪ ਦੀ ਸੋਚ ਰੱਖਦੇ ਰੱਖਦੇ ਜਦੋਂ ਅਸੀਂ ਆਉਣ ਤੋਂ ਸਟਾਰਟਿੰਗ ਬਸ 2 ਦਿਨ ਪਹਿਲਾਂ ਹੀ ਸਾਡੀ ਸੋਚ ਬਦਲ ਗਈ। ਸਾਨੂੰ ਕਿਸੇ ਨਾਲ ਦੇ ਮੁੰਡੇ ਨੇ ਦੱਸਿਆ ਵੀ ਯਾਰ ਤੁਸੀਂ ਕਬੱਡੀ ਤੋਂ ਹਟ ਕੇ ਜੇ ਕੁੜੀਆਂ ਦੇ ਵਿਆਹ ਕਰੋ, ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਕਰੇ ਤਾਂ ਕਦੇ ਹੈ ਨਹੀਂ, ਆਪਾਂ ਪਤਾ ਕਰ ਲੈਂਦੇ ਵੀ ਕਿਵੇਂ ਹੁੰਦੇ ਨੇ। ਫਿਰ ਅਸੀਂ ਇੰਡੀਆ ਕਾਲ ਕੀਤੀ ਤੇ ਫਿਰ ਉੱਥੋਂ ਜਿਹੜੇ ਮੁੰਡੇ ਪਹਿਲਾਂ ਕਰਦੇ ਰਹੇ ਸੀ ਉਹਨਾਂ ਤੋਂ ਪੁੱਛਿਆ, ਤੇ ਫਿਰ ਅਸੀਂ ਸਾਰੀ ਟੀਮ ਨੇ ਰਲ ਕੇ ਸ਼ੁਰੂ ਕੀਤਾ ਵੀ ਆਪਾਂ ਹੁਣ ਤੋਂ ਕਬੱਡੀ ਕੱਪ ਛੱਡ ਕੇ ਆਪਾਂ ਗਰੀਬ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਨੇ ਸਟਾਰਟ ਕਰੇ। ਹੁਣ ਸਾਨੂੰ ਚੌਥਾ ਸਾਲ ਹੋ ਗਿਆ। ਪਹਿਲਾਂ ਲਗਾਤਾਰ 3 ਸਾਲ ਵਿਆਹ ਲਗਾਤਾਰ ਉਵੇਂ ਹੀ ਚੱਲਦੇ ਰਹੇ ਨੇ।
ਬਾਈ, ਕਿੰਨਾ ਕੁ ਜਿਹੜਾ ਤੁਸੀਂ ਇੱਕ ਬਾਪ ਦੇ, ਇੱਕ ਮਾਂ-ਬਾਪ ਦੀ ਤਰ੍ਹਾਂ ਤੁਸੀਂ ਉਹਨਾਂ ਕੁੜੀਆਂ ਨੂੰ ਸਮਾਨ ਦਿੰਦੇ ਹੋ, ਸ਼ਗਨ ਦਿੰਦੇ ਹੋ, ਹੋਰ ਕਿੰਨਾ ਕੁ ਜਿਹੜਾ ਲੋਕਾਂ ਦਾ, ਹੋਰ ਅਦਰ ਲੋਕਾਂ ਦਾ ਕਿੰਨਾ ਕੁ ਸਹਿਯੋਗ ਹੈ?
ਸਹਿਯੋਗ ਪਹਿਲਾਂ ਤਾਂ ਸਾਡੀ ਸਾਰੀ ਟੀਮ ਆ ਜੀ, ਆਸਟ੍ਰੇਲੀਆ ਤੋਂ ਵੱਡੀ ਟੀਮ ਆ ਸਾਡੀ। ਜਿਵੇਂ ਮੇਰੇ ਨਾਲ 3-4 ਜਾਣੇ ਤਾਂ ਆਏ ਹੋਏ ਨੇ ਆਸਟ੍ਰੇਲੀਆ ਤੋਂ, ਜਿਵੇਂ ਸੁਖਦੀਪ, ਪ੍ਰਦੀਪ ਤੇ ਵਿੱਕੀ। ਉਦੋਂ ਬਾਅਦ ਸਾਡੇ ਨਾਲ ਮੁੰਡਾ ਦਲੇਲਗੜ੍ਹ ਪਿੰਡ ਤੋਂ ਆ ਰਿੰਕੂ, ਹਰਿੰਦਰ ਸਿੰਘ ਕਾਂਝਲੇ ਤੋਂ ਤੇ ਬਬਲੂ ਸਿੰਘ ਫੈਜ਼ਗੜ੍ਹ ਤੋਂ, ਇੱਕ ਮੁੰਡਾ ਪ੍ਰੀਤ ਔਲਖਾ ਅਮਰੀਕਾ 'ਚ, ਤੇ ਦੋ ਮੁੰਡੇ ਸਾਡੇ ਆਪਣੇ ਅੰਮ੍ਰਿਤਸਰ ਸਾਈਡ ਦੇ ਨੇ, ਮਣੀ ਚਾਂਦਪੁਰੀ ਤੇ ਹੈਪੀ। ਉਹਨਾਂ ਦੇ ਸਾਡੀ ਟੀਮ ਆ। ਅਸੀਂ ਸਾਰਾ ਫੰਡ 80% ਫੰਡ ਅਸੀਂ ਉੱਥੋਂ ਕਰਦੇ ਹਾਂ। ਜਿਵੇਂ ਆਪਣੇ ਅੱਜ 10-11 ਲੱਖ ਦਾ ਬਜਟ ਆ 7-8 ਕੁੜੀਆਂ ਦਾ, ਆਪਾਂ ਸਮਾਨ ਵੀ ਸਾਰਾ ਦੇਈਦਾ, ਵਧੀਆ ਤੋਂ ਵਧੀਆ, ਕੋਈ ਚੀਜ਼ ਨਹੀਂ ਛੱਡੀਦੀ। ਸਾਰਾ ਫੰਡ 80% ਫੰਡ ਉੱਥੋਂ ਹੀ ਆਉਂਦਾ। ਫਿਰ ਮਿੱਤਰ ਸਾਡੇ ਕੋਈ ਕੈਨੇਡਾ ਤੋਂ ਵੀ ਜੋ ਜਿੰਨਾ ਸਹਿਯੋਗ ਦਿੰਦਾ ਠੀਕ ਆ, ਆਪਾਂ ਅਗਲੇ ਦਾ ਦਸਵੰਧ ਕੱਢਦਾ ਅਗਲਾ ਅਸੈਪਟ ਕਰਦੇ ਹਾਂ, ਪਰ ਜ਼ਿਆਦਾਤਰ ਸਾਡੀ ਫੰਡਿੰਗ ਆਸਟ੍ਰੇਲੀਆ ਤੋਂ ਹੀ, 80% ਫੰਡਿੰਗ ਆਸਟ੍ਰੇਲੀਆ ਤੋਂ ਹੀ ਆਉਂਦੀ ਹੈ। ਇੱਥੇ ਪਿੰਡ ਦਾ ਵੀ ਯੋਗਦਾਨ ਆ, ਪੰਚਾਇਤ ਦਾ ਵੀ, ਗੁਰਦੁਆਰਾ ਕਮੇਟੀ ਦਾ ਵੀ, ਕਿਉਂਕਿ ਪਿੰਡ 'ਚੋਂ ਜਿਵੇਂ ਹਰੇਕ ਕੋਈ ਘਰ ਕੋਈ ਬਿਸਤਰੇ ਦੇ ਜਾਂਦਾ, ਕੋਈ ਪੈਸੇ ਦੇ ਜਾਂਦਾ, ਜਿੰਨੇ ਵੀ ਅਗਲੇ ਦੀ ਸਰਧਾ ਹੁੰਦੀ ਆ, ਕੋਈ ਹੋਰ ਭਾਂਡੇ ਦੇ ਜਾਂਦਾ, ਜੋ ਵੀ ਰਜਾਈਆਂ ਦੇ ਜਾਂਦਾ, ਕੰਬਲ ਦੇ ਜਾਂਦੇ ਨੇ, ਉਹ ਸਾਰਾ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ ਜੀ।
ਬਾਈ, ਨਾਲ ਹੀ ਤੁਸੀਂ ਇੱਕ ਖੂਨਦਾਨ ਦਾ ਕੈਂਪ ਵੀ ਲਾਇਆ ਹੋਇਆ, ਉਹ ਕਿੱਥੋਂ ਵਿਚਾਰ?
ਖੂਨਦਾਨ ਦੀ ਕਮੀ ਬਹੁਤ ਜ਼ਿਆਦਾ ਰਹਿੰਦੀ ਹੈ ਜੀ। ਜਦੋਂ ਦੇਖਦੇ ਹਾਂ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣਾ ਪੈਂਦਾ ਹਸਪੀਟਲ 'ਚ ਤਾਂ ਖੂਨਦਾਨ ਦੀ ਕਮੀ ਹੁੰਦੀ ਆ। ਫਿਰ ਇਹੀ ਅਸੀਂ ਸੋਚਿਆ ਵੀ ਨਾਲ ਦੀ ਨਾਲ ਇੱਕ ਹੋਰ ਕੋਈ ਛੋਟੀ ਜਿਹੀ ਐਕਟੀਵਿਟੀ ਰੱਖੀ ਜਾਵੇ, ਤਾਂ ਅਸੀਂ ਫਿਰ ਉਹਦੇ ਨਾਲ ਖੂਨਦਾਨ ਕੈਂਪ ਸ਼ੁਰੂ ਕੀਤਾ ਜੀ।
ਹਾਂਜੀ ਵੀਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਵਿੱਕੀ ਤੇ ਪਿੰਡ ਕਾਤਰੋਂ ਤੋਂ।
ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਇਹ ਸੋਚ ਆਈ ਜਿਹੜਾ ਤੁਸੀਂ ਇਹ ਕੁੜੀਆਂ ਦਾ ਵਿਆਹ
ਇਹ ਜੀ ਜਿਵੇਂ ਅਸੀਂ ਸਾਰਾ ਫਰੈਂਡ ਸਰਕਲ ਅਸੀਂ ਇਕੱਠੇ ਰਹਿੰਦੇ ਹਾਂ ਉੱਥੇ, ਤੇ ਗੁਰਪ੍ਰੀਤ ਸੰਗਾਲੀ ਦੀ ਬਹੁਤ ਵਧੀਆ ਸੋਚ ਆ। ਇਹਨੇ ਸਾਨੂੰ ਦੱਸਿਆ ਕਿ ਜੇ ਆਪਾਂ ਮਤਲਬ ਕਬੱਡੀ ਤੋਂ ਹਟ ਕੇ ਥੋੜ੍ਹਾ ਜਿਹਾ ਐਵੇਂ ਵਿਆਹਾਂ ਵੱਲ ਕਰ ਲਿਆ ਕਰੀਏ, ਤੇ ਇਹਦੇ ਨਾਲ ਇੱਕ ਤਾਂ ਕਿਸੇ ਦੀ ਮਦਦ ਹੋ ਸਕਦੀ ਹੈ ਜੀ, ਤੇ ਸਾਡੇ ਵੱਲੋਂ ਦਾਨ ਹੋ ਜਾਂਦਾ ਜੀ। ਸਾਡਾ ਸਾਰਾ ਕਲੱਬ ਹੀ ਉੱਥੋਂ ਅਸੀਂ ਜ਼ਿਆਦਾਤਰ ਮਤਲਬ ਜਿੰਨੇ ਹੈਗੇ ਆ, ਜਿਵੇਂ ਇਹਨੇ ਗੁਰਪ੍ਰੀਤ ਸੰਗਾਲੀ ਨੇ ਤੁਹਾਨੂੰ ਮੈਂਬਰਾਂ ਦੇ ਨਾਮ ਦੱਸੇ ਨੇ, ਤੇ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ।
ਤੇ ਬਾਕੀ ਵਾਹਿਗੁਰੂ ਕਿਰਪਾ ਕਰੇ, ਇਹਨੂੰ ਅਸੀਂ ਹੋਰ ਬਹੁਤ ਵੱਡਾ ਲੈ ਕੇ ਜਾਈਏ, ਜ਼ਿਲ੍ਹਾ ਲੈਵਲ ਤੇ ਕਰੀਏ। ਤੇ ਅਸੀਂ ਤਾਂ ਹਮੇਸ਼ਾ ਨਾਲ ਹੀ ਖੜੇ ਹਾਂ ਜੀ ਇੱਕ ਦੂਜੇ ਦੇ, ਤੇ ਹੋਰ ਸਾਡੇ ਭੈਣ ਭਾਈ ਜੇ ਜੁੜਦੇ ਆ ਤੇ ਅਸੀਂ ਇਦੋਂ ਵੀ ਵਧੀਆ ਤੇ ਇਦੋਂ ਵੱਡੇ ਪ੍ਰੋਗਰਾਮ ਕਰਾਂਗੇ।
ਬਾਈ, ਸੰਤੁਸ਼ਟ ਹੋ ਇਹ ਸੇਵਾ ਨਿਭਾ ਕੇ?
ਬਹੁਤ ਜ਼ਿਆਦਾ ਜੀ, ਸਾਰਾ ਕੁਝ ਬਹੁਤ ਵਧੀਆ ਜੀ।
ਕਿੰਨਾ ਕੁ
ਬਾਕੀ ਜਿਵੇਂ ਪਿੰਡ ਸੰਗਾਲੀ ਦੇ ਨੌਜਵਾਨਾਂ ਨੇ ਜਿੰਨਾ ਇਹ ਆਰਗੇਨਾਈਜ਼ ਕਰਦੇ ਨੇ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਸਾਰੀ ਚੀਜ਼ ਅਸੀਂ ਕਰ ਸਕੀਏ, ਤੇ ਇਹਨਾਂ ਨੇ ਬਹੁਤ ਜ਼ਿਆਦਾ ਵੱਧ ਕੇ ਸਾਰਾ ਕੁਝ ਬਹੁਤ ਵਧੀਆ ਕੀਤਾ ਜੀ, ਤੇ ਅਸੀਂ ਪੂਰੇ ਸੰਤੁਸ਼ਟ ਹਾਂ ਜੀ।